ਅੰਮ੍ਰਿਤਸਰ ਦੇ ਕੱਥੂ ਨੰਗਲ ਟੋਲ ਪਲਾਜ਼ੇ ਦੇ ਨਜ਼ਦੀਕ ਇੱਕ ਨਾਮੀ ਰੈਸਟੋਰੈਂਟ ਤੇ ਗੋਲੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਗਾਹਕ ਵੱਲੋਂ ਬਰਗਰ ਆਰਡਰ ਕੀਤਾ ਗਿਆ ਹੈ ਅਤੇ ਜਦੋਂ ਬਰਗਰ ਦਾ ਆਰਡਰ ਨਾ ਪਹੁੰਚਿਆ ਤਾਂ ਰੈਸਟੋਰੈਂਟ ਦੇ ਵਿੱਚ ਕੰਮ ਕਰਨ ਵਾਲੇ ਇੱਕ ਨੌਜਵਾਨ ਵੱਲੋਂ ਗਾਹਕ ਦੇ ਨਾਲ ਤੂੰ ਤੂੰ ਮੈਂ ਮੈਂ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਰੈਸਟੋਰੈਂਟ ਦੇ ਵਿੱਚ ਕੰਮ ਕਰਨ ਵਾਲੇ ਨੌਜਵਾਨ ਨੇ ਗਾਹਕ ਦੇ ਉੱਪਰ ਗੋਲੀ ਚਲਾ ਦਿੱਤੀ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ ਤੇ ਜ਼ਖਮੀ ਨੌਜਵਾਨ ਨੂੰ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਇਸ ਮੌਕੇ ਤੇ ਥਾਣਾ ਕੱਥੂ ਨੰਗਲ ਦੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਦੋਸ਼ੀ ਕਵਲਜੀਤ ਸਿੰਘ ਉਰਫ ਫੌਜੀ ਨੂੰ ਕਾਬੂ ਕਰ ਲਿਆ ਅਤੇ ਡੀਐਸਪੀ ਮਜੀਠਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਕੱਥੂ ਨੰਗਲ ਟੋਲ ਪਲਾਜ਼ੇ ਦੇ ਨਜ਼ਦੀਕ ਇੱਕ ਰੈਸਟੋਰੈਂਟ ਦੇ ਵਿੱਚ ਸੁਰਜੀਤ ਸਿੰਘ ਬਰਗਰ ਖਾਣ ਆਇਆ ਸੀ ਅਤੇ ਜਦੋਂ ਉਸਨੇ ਬਰਗਰ ਦਾ ਆਰਡਰ ਦਿੱਤਾ ਤੇ ਬਰਗਰ ਕਾਫੀ ਦੇਰ ਤੱਕ ਉਸ ਨੂੰ ਨਹੀਂ ਮਿਲਿਆ। ਜਦੋਂ ਉਸਨੇ ਰੈਸਟੋਰੈਂਟ 'ਚ ਕੰਮ ਕਰਨ ਵਾਲੇ ਨੌਜਵਾਨ ਨਾਲ ਗੱਲਬਾਤ ਕੀਤੀ ਤਾਂ ਉਹ ਅੱਗੋਂ ਬਦਸਲੂਕੀ ਕਰਨ ਲੱਗਾ। ਉਸ ਦੌਰਾਨ ਕਾਫੀ ਤੂੰ ਤੂੰ ਮੈਂ ਮੈਂ ਹੋ ਗਈ ਤੇ ਇਸ ਨੌਜਵਾਨ ਰੈਸਟੋਰੈਂਟ 'ਚ ਕੰਮ ਕਰਨ ਵਾਲੇ ਨੌਜਵਾਨ ਨੇ ਸੁਰਜੀਤ Singh ਤੇ ਗੋਲੀ ਚਲਾ ਦਿੱਤੀ।
ਚਾਰ ਤਰੀਕ ਦੀ ਰਾਤ ਨੂੰ ਕੋਈ ਦਸ ਕੁ ਵਜੇ ਦੇ ਕਰੀਬ ਉੱਥੇ K F C ਕੋਟ ਲਿਆ, ਕੱਥੂ ਨੰਗਲ ਥਾਣੇ 'ਚ ਪੈਂਦਾ, ਟੋਲ ਪਲਾਜ਼ੇ ਤੋਂ ਅੱਗੇ ਗੁਰਦਾਸਪੁਰ ਰੋਡ ਤੇ। ਉੱਥੇ ਆਪਣਾ ਇੱਕ ਹੈਲਪਰ ਲੱਗਾ ਸੀ ਗੁਰਸ਼ਰਨ ਸਿੰਘ ਤੇ ਇੱਕ ਉੱਥੇ ਸਰਜੀਤ ਸਿੰਘ ਉੱਥੇ ਮੈਨੇਜਰ ਸੀ। ਸਰਜੀਤ ਸਿੰਘ ਨੇ ਕੋਈ ਆਰਡਰ ਕੀਤਾ ਸੀ, ਉਹ ਆਰਡਰ ਦੇ ਵਿੱਚ ਡਿਲੇ ਹੋ ਰਹੀ ਸੀ। ਉਹਨੇ ਆਪਣਾ ਲੜਕੇ ਨੂੰ ਘੂਰਿਆ, ਲੜਕੇ ਨੇ ਆਪਦੇ ਫਾਦਰ ਨੂੰ
ਨਹੀਂ ਨਹੀਂ ਕਰੀ ਤੁਸੀਂ।
ਕਮਲਜੀਤ ਸਿੰਘ ਨੂੰ ਬੁਲਾ ਲਿਆ। ਕਮਲਜੀਤ ਸਿੰਘ ਜਿਹੜਾ ਆਪਣਾ ਸਾਬਕਾ ਫੌਜੀ ਆ, ਉਹ ਉੱਥੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਣ ਤੋਂ ਬਾਅਦ ਉਹਨੇ ਕਮਲਜੀਤ ਸਿੰਘ ਨੇ ਜਿਹੜਾ ਉੱਥੇ ਇੱਕ ਜਿਹੜਾ ਫਾਇਰ ਜਿਹੜਾ ਸੀ ਉਹ ਸਰਜੀਤ ਸਿੰਘ ਮੈਨੇਜਰ ਦੇ ਫਾਇਰ ਮਾਰਤਾ। ਇਹ ਜਿਹੜਾ ਉੱਥੇ ਚੱਲਿਆ ਇੱਕ ਫਾਇਰ ਹੀ ਆ, ਕੋਈ ਚਾਰ ਫਾਇਰ ਵਾਲੀ ਕੋਈ ਗੱਲ ਨਹੀਂ। ਦੋਸ਼ੀ ਨੂੰ ਹੀ ਜਿਹੜਾ ਉਹਦੇ ਤੇ ਐਫ ਆਰ ਦਰਜ ਕਰਕੇ ਦੋਸ਼ੀ ਨੂੰ ਹੀ ਦਸ ਘੰਟੇ ਦੇ ਵਿੱਚ ਵਿੱਚ ਗ੍ਰਿਫਤਾਰ ਕਰ ਲਿਆ ਤੇ ਨਾਲ ਹੀ ਆਪਣਾ ਅਸਲਾ ਬਰਾਮਦ ਕਰ ਲਿਆ।
ਸਰ, ਇਹ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਕਸਟਮਰ ਤੇ ਉਹਦੇ ਵਿੱਚ ਹੋਇਆ ਝਗੜਾ, ਉਹਦੀ ਕੀ ਡਿਟੇਲ ਹੈ?
ਨਹੀਂ, ਇਹ ਜਿਹੜਾ ਕਸਟਮਰ ਦੇ ਵਿੱਚ ਝਗੜਾ ਨਹੀਂ ਹੋਇਆ, ਇਹ ਆਪਸ ਵਿੱਚ ਹੀ ਜਿਹੜਾ ਉੱਥੇ ਗੁਰਸ਼ਰਨ ਸਿੰਘ ਵੀ ਹੈਲਪਰ ਸੀ ਉੱਥੇ ਤੇ ਸਰਜੀਤ ਸਿੰਘ ਮੈਨੇਜਰ ਸੀ। ਸਰਜੀਤ ਸਿੰਘ ਨੇ ਆਰਡਰ ਦਿੱਤਾ ਸੀ ਤੇ ਗੁਰਸ਼ਰਨ ਸਿੰਘ ਨੇ ਆਪਣੇ ਫਾਦਰ ਨੂੰ ਉੱਥੇ ਬੁਲਾਇਆ ਸੀ ਵੀ ਆਪਣਾ ਮੈਨੂੰ ਇਹ ਢਾਹ ਦੇ ਲੱਗੇ ਆ। ਉਸ ਤੋਂ ਬਾਅਦ ਉਹਨੇ ਆਪਣਾ ਉੱਥੇ ਆਣ ਕੇ ਤੂੰ ਤੂੰ ਮੈਂ ਮੈਂ ਹੋਣ ਤੋਂ ਬਾਅਦ ਕਮਲਜੀਤ ਸਿੰਘ ਫੌਜੀ ਨੇ ਇੱਕ ਜਿਹੜਾ ਉੱਥੇ ਫਾਇਰ ਕੀਤਾ। ਜਿਹੜਾ ਫਾਇਰ ਸੀ ਉਹ ਸਰਜੀਤ ਸਿੰਘ ਮੈਨੇਜਰ ਦੇ ਲੱਗ ਗਿਆ।
ਤੇ ਉੱਥੇ ਹੁਣ ਕੀ ਕਰ
ਉਹਦੇ 'ਚ ਸਰਜੀਤ ਦੇ ਬਿਆਨ ਤੇ ਜਿਹੜਾ ਆ ਪਰਚਾ ਦਰਜ ਕਰਕੇ ਕਮਲਜੀਤ ਸਿੰਘ ਦੇ ਵਿਰੁੱਧ ਤੇ ਕਮਲਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਤੇ ਨਾਲ ਹੀ ਵੈਪਨ ਗ੍ਰਿਫਤਾਰ ਕਰ ਲਿਆ।
ਵੈਪਨ ਲਾਇਸੈਂਸੀ ਸੀ, ਗੈਰ ਲਾਇਸੈਂਸੀ ਸੀ?
ਵੈਪਨ ਲਾਇਸੈਂਸੀ ਉਹਦਾ,
ਤੇ ਉਹਦੇ ਵਿੱਚ ਕੀ ਹੁਣ ਉਹ ਵੈਪਨ ਦਾ ਦਰਜ ਕਰ ਕਰਾਇਆ ਜਾਏ?
ਵੈਪਨ ਜਿਹੜਾ ਉਹਦਾ ਅਸੀਂ ਆਪਣਾ ਲਾਇਸੈਂਸ ਜਿਹੜਾ ਉਹਦਾ ਅਸਲਾ ਫੈਸਲ ਕਰਨ ਵਾਸਤੇ ਭੇਜਾਂਗੇ ਲਾਇਸੈਂਸ, ਦੋਸ਼ੀ ਦੀ ਗ੍ਰਿਫਤਾਰੀ ਕਰ ਲਈ।
ਤੇ ਉਹ
ਸਰ, ਜਿਹੜੀ ਗੋਲੀ ਚੱਲੀ ਹੈ ਉਹ ਅੰਦਰ ਚੱਲੀ ਜਾਂ ਬਾਹਰ ਚੱਲੀ ਹੈ?
ਉਹ ਜਿੱਥੇ ਉਹਨਾਂ ਦਾ ਆਪਣਾ ਅੰਦਰਲੇ ਪਾਸੇ ਆਪਣਾ ਕਾਊਂਟਰ ਦੇ ਕੋਲੇ ਜਿੱਥੇ ਉਹ ਸਰਜੀਤ ਸਿੰਘ ਕੋਈ ਬੈਸੇ ਸੀ ਕਮਲਜੀਤ।
K F C ਦੇ ਅੰਦਰ ਚੱਲੀ ਹੈ ਨਾ ਗੋਲੀ?
ਹਾਂਜੀ।
ਤੇ ਸਰ, ਫਿਰ ਉਸ ਸਮੇਂ ਤੇ ਅੰਦਰ ਕਸਟਮਰ ਵੀ ਹੋਣਗੇ, ਫਿਰ ਭਾਗ ਦੌੜ ਉੱਥੇ ਹੋਈ, ਉਹਦੀ ਸੀਸੀਟੀਵੀ ਸਾਨੂੰ ਮਿਲ ਸਕਦੀ?
ਨਹੀਂ, ਉੱਥੇ ਕੋਈ ਕਸਟਮਰ ਨਹੀਂ ਹੈਗੇ, ਉਹ ਆਪਸ ਵਿੱਚ।
ਠੀਕ ਹੈ, ਕੋਈ ਫਾਇਰ ਮਿਸ ਨਹੀਂ ਹੋਇਆ?
ਨਹੀਂ, ਇੱਕ ਹੀ ਫਾਇਰ ਹੋਇਆ, ਇੱਕ ਹੀ ਫਾਇਰ ਹੋਇਆ, ਹੋਰ ਕੋਈ ਫਾਇਰ ਨਹੀਂ ਹੋਇਆ।
ਇੱਕ ਹੀ ਫਾਇਰ ਚੱਲਿਆ। ਠੀਕ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।